ਪੰਜਾਬ ਦੇ ਪੰਜਾਬੀ ਗਾਇਕ ਵੀ ਪੰਜਾਬ ਨੂੰ ਨਸ਼ਿਆਂ ਦੀ ਸਖਤ ਜ਼ੰਜੀਰਾਂ ਤੋਂ ਆਜ਼ਾਦ ਕਰ ਰਹੇ ਨੇ ਅਤੇ ਪੰਜਾਬ ਦੇ ਨੌਜਵਾਨਾਂ ਨੂੰ ਖੇਡਾਂ ਦੇ ਪ੍ਰਤੀ ਜੋੜਦੇ ਨੇ। ਪੰਜਾਬ ਦੇ ਪਿੰਡ ਕੋਕਰੀ ਦੇ ਵਸਨੀਕ ਪੰਜਾਬ ਦੇ ਮਸ਼ਹੂਰ ਪੰਜਾਬੀ ਗਾਇਕ Gagan Kokri ਦੇ ਵੱਲੋਂ ਵੀ ਆਪਣੇ ਪਿੰਡ ਦੇ ਵਿੱਚ ਕੋਕਰੀ ਫੁੱਟਬਾਲ ਚੈਂਪੀਅਨਸ਼ਿਪ ਕਰਵਾਈ ਜਾ ਰਹੀ ਹੈ ਤਾਂ ਜੋ ਨੌਜਵਾਨ ਪੀੜ੍ਹੀ ਨਸ਼ਿਆਂ ਤੋਂ ਦੂਰ ਰਹੇ। ਇਸ ਨੂੰ ਲੈ ਕੇ Gagan Kokri ਨੇ ਕਿਹਾ ਕਿ ਉਸ ਨੂੰ ਗਾਉਣਾ ਸ਼ੁਰੂ ਕੀਤੇ ਦਸ ਸਾਲ ਹੋ ਗਏ ਨੇ। ਉਸ ਦਾ ਸੁਪਨਾ ਸੀ ਕਿ ਉਹ ਆਪਣੇ ਪਿੰਡ ਦੇ ਵਿੱਚ ਉੱਚ ਪੱਧਰੀ ਖੇਡਾਂ ਕਰਵਾਉਣ, ਪਰ ਪਹਿਲਾਂ ਉਸ ਦੀ ਹਾਲਤ ਅਜਿਹੀ ਨਹੀਂ ਸੀ, ਪਰ ਹੁਣ ਸਭ ਕੁਝ ਸੰਭਵ ਹੈ, ਜਿਸ ਕਾਰਨ ਉਸਨੇ ਆਪਣੇ ਪਿੰਡ ਦੇ ਵਿੱਚ ਇਹ ਫੁੱਟਬਾਲ ਚੈਂਪੀਅਨਸ਼ਿਪ ਕਰਵਾਈ ਹੈ, ਜਿਸ ਦੇ ਵਿੱਚ ਦੇਸ਼ ਹੀ ਨਹੀਂ ਸਗੋਂ ਵਿਦੇਸ਼ਾਂ ਤੋਂ ਵੀ ਟੀਮਾਂ ਆਈਆਂ ਨੇ। ਇਸ ਦੇ ਨਾਲ ਹੀ ਉਹਨਾਂ ਦੇ ਵੱਲੋਂ ਅਖਾੜਾ ਵੀ ਲਾਇਆ ਗਿਆ ਹੈ, ਜਿਸ ਦੇ ਵਿੱਚ ਪੰਜਾਬੀ ਗਾਇਕ ਕੇ ਐਸ ਮੱਖਣ ਅਤੇ ਸਿੱਪੀ ਗਿੱਲ ਵੀ ਪਹੁੰਚੇ ਹੋਏ ਸਨ ਅਤੇ ਉਹਨਾਂ ਦੇ ਵੱਲੋਂ ਆਪਣੇ ਗੀਤਾਂ ਦੇ ਨਾਲ ਖੂਬ ਰੌਣਕਾਂ ਵੀ ਲਾਈਆਂ ਗਈਆਂ। ਇੱਕ ਵਾਰ ਤੁਸੀਂ ਵੀ ਦੇਖੋ ਜ਼ਰਾ ਇਹ ਵੀਡੀਓ।
ਮਨ ਤੇ ਕਾਕੇ ਜ਼ੋਰ ਹਿੱਕ ਦਾ ਸਮਾਂ ਆਉਂਦਾ ਇੱਥੇ ਹਰ ਇੱਕ ਦਾ, ਵਾਂਗ ਲੱਕਾਂ ਨਾਲ ਲੈ ਜਾਈਏ ਉਸ ਕੰਗਣ ਚੜ੍ਹਤ ਨਾਲੋਂ ਕੰਮ ਸਟੈਂਡ ਆਉਂਦੇ ਨੇ, ਇਹ ਵੀ ਤੂੰ ਅਜ਼ਮਾ ਲਵੀਂ। ਉਹੀ ਨੰਬਰ ਜਦ ਜੀ ਕਰਦਾ, ਸੁਣਿਆ ਤੈਨੂੰ ਸ਼ੌਂਕ ਟਾਈਮ ਦਾ, ਉਹੀ ਨੰਬਰ ਚੱਲਦਾ ਗਗਨ ਦਾ, ਜਦ ਜੀ ਕਰਦਾ। ਆਓ ਸੁਣਿਆ ਤੈਨੂੰ ਸ਼ੌਂਕ ਟਾਈਮ ਦਾ, ਜਦ ਜੀ ਕਰਦਾ, ਉਹੀ ਨੰਬਰ ਚੱਲਦਾ ਜੱਟ ਦਾ, ਸੁਣਿਆ ਤੈਨੂੰ ਸ਼ੌਂਕ ਟਾਈਮ ਦਾ, ਜਦ ਜੀ। ਚੜ੍ਹਤ ਨਾਲੋਂ ਕੰਮ ਸਟੈਂਡ ਆਉਂਦੇ ਨੇ, ਇਹ ਵੀ ਤੂੰ ਅਜ਼ਮਾ ਲਵੀਂ। ਉਹੀ ਨੰਬਰ ਚੱਲਦਾ ਜੱਟ ਦਾ, ਜਦ ਜੀ ਕਰਦਾ। ਆਓ ਸੁਣਿਆ ਤੈਨੂੰ ਸ਼ੌਂਕ ਟਾਈਮ ਦਾ, ਜਦ ਜੀ ਕਰਦਾ। ਭੰਗੜਾ ਖੁੱਲ ਕੇ।
ਸੌਂਗ ਦੇ ਕੱਚੀਆਂ ਕੰਧਾਂ ਨਾ ਟੱਪ ਵੇ, ਸਿਰ ਤੋਂ ਮੁਟਿਆਰ ਵਿੱਚ ਪੈ ਜੂ ਕੱਪ ਵੇ, ਵਿੱਚ ਪੈ ਜੂ ਕੱਪ ਵੇ, ਉਹ ਕੋਕਰੀ ਚ ਪੈ ਜੂ ਕੱਪ ਵੇ। ਤੇ ਰੁਮਾਲ ਕਮਾਉਂਦਾ ਦਿਲ ਬਰ ਜਾਨੀ, ਦਿਲ ਬਰ ਜਾਨੀ, ਤੇ ਰੁਮਾਲ ਕਮਾਉਂਦਾ, ਕੋਕਰੀ ਤੇ ਰੁਮਾਲ ਕਮਾਉਂਦਾ। ਮੈਨੂੰ ਸਹਿਮਤ ਨਾਲ ਬੁਲਾਉਂਦਾ, ਮੈਨੂੰ ਸਹਿਮਤ ਨਾਲ ਬੁਲਾਉਂਦਾ, ਦਿਲਬਰ ਜਾਨੀ, ਦਿਲਬਰ ਜਾਨੀ।
ਪੰਜਾਬ ਦੇ ਪੰਜਾਬੀ ਗਾਇਕ ਵੀ ਪੰਜਾਬ ਨੂੰ ਨਸ਼ਿਆਂ ਦੀ ਸਖਤ ਜ਼ੰਜੀਰਾਂ ਤੋਂ ਆਜ਼ਾਦ ਕਰ ਰਹੇ ਨੇ ਅਤੇ ਪੰਜਾਬ ਦੇ ਨੌਜਵਾਨਾਂ ਨੂੰ ਖੇਡਾਂ ਦੇ ਪ੍ਰਤੀ ਜੋੜਦੇ ਨੇ। ਪੰਜਾਬ ਦੇ ਪਿੰਡ ਕੋਕਰੀ ਦੇ ਵਸਨੀਕ ਪੰਜਾਬ ਦੇ ਮਸ਼ਹੂਰ ਪੰਜਾਬੀ ਗਾਇਕ Gagan Kokri ਦੇ ਵੱਲੋਂ ਵੀ ਆਪਣੇ ਪਿੰਡ ਦੇ ਵਿੱਚ ਕੋਕਰੀ ਫੁੱਟਬਾਲ ਚੈਂਪੀਅਨਸ਼ਿਪ ਕਰਵਾਈ ਜਾ ਰਹੀ ਹੈ ਤਾਂ ਜੋ ਨੌਜਵਾਨ ਪੀੜ੍ਹੀ ਨਸ਼ਿਆਂ ਤੋਂ ਦੂਰ ਰਹੇ। ਇਸ ਨੂੰ ਲੈ ਕੇ Gagan Kokri ਨੇ ਕਿਹਾ ਕਿ ਉਸ ਨੂੰ ਗਾਉਣਾ ਸ਼ੁਰੂ ਕੀਤੇ ਦਸ ਸਾਲ ਹੋ ਗਏ ਨੇ। ਉਸ ਦਾ ਸੁਪਨਾ ਸੀ ਕਿ ਉਹ ਆਪਣੇ ਪਿੰਡ ਦੇ ਵਿੱਚ ਉੱਚ ਪੱਧਰੀ ਖੇਡਾਂ ਕਰਵਾਉਣ, ਪਰ ਪਹਿਲਾਂ ਉਸ ਦੀ ਹਾਲਤ ਅਜਿਹੀ ਨਹੀਂ ਸੀ, ਪਰ ਹੁਣ ਸਭ ਕੁਝ ਸੰਭਵ ਹੈ, ਜਿਸ ਕਾਰਨ ਉਸਨੇ ਆਪਣੇ ਪਿੰਡ ਦੇ ਵਿੱਚ ਇਹ ਫੁੱਟਬਾਲ ਚੈਂਪੀਅਨਸ਼ਿਪ ਕਰਵਾਈ ਹੈ, ਜਿਸ ਦੇ ਵਿੱਚ ਦੇਸ਼ ਹੀ ਨਹੀਂ ਸਗੋਂ ਵਿਦੇਸ਼ਾਂ ਤੋਂ ਵੀ ਟੀਮਾਂ ਆਈਆਂ ਨੇ। ਇਸ ਦੇ ਨਾਲ ਹੀ ਉਹਨਾਂ ਦੇ ਵੱਲੋਂ ਅਖਾੜਾ ਵੀ ਲਾਇਆ ਗਿਆ ਹੈ, ਜਿਸ ਦੇ ਵਿੱਚ ਪੰਜਾਬੀ ਗਾਇਕ ਕੇ ਐਸ ਮੱਖਣ ਅਤੇ ਸਿੱਪੀ ਗਿੱਲ ਵੀ ਪਹੁੰਚੇ ਹੋਏ ਸਨ ਅਤੇ ਉਹਨਾਂ ਦੇ ਵੱਲੋਂ ਆਪਣੇ ਗੀਤਾਂ ਦੇ ਨਾਲ ਖੂਬ ਰੌਣਕਾਂ ਵੀ ਲਾਈਆਂ ਗਈਆਂ। ਇੱਕ ਵਾਰ ਤੁਸੀਂ ਵੀ ਦੇਖੋ ਜ਼ਰਾ ਇਹ ਵੀਡੀਓ।
ਮਨ ਤੇ ਕਾਕੇ ਜ਼ੋਰ ਹਿੱਕ ਦਾ ਸਮਾਂ ਆਉਂਦਾ ਇੱਥੇ ਹਰ ਇੱਕ ਦਾ, ਵਾਂਗ ਫਲਕਾਂ ਨਾਲ ਰਹਿ ਜਾਈਏ ਰੁੱਸ ਕੰਗਣ ਗਣਤ ਨਾਲੋਂ ਕੰਮ ਸਟੈਂਡ ਆਉਂਦੇ ਨੇ, ਇਹ ਵੀ ਤੂੰ ਅਜ਼ਮਾ ਲਵੀਂ। ਉਹੀ ਨੰਬਰ ਜਦ ਜੀ ਕਰਦਾ, ਸੁਣਿਆ ਤੈਨੂੰ ਸ਼ੌਂਕ ਟਾਈਮ ਦਾ, ਉਹੀ ਨੰਬਰ ਚੱਲਦਾ ਗਗਨ ਦਾ ਜਦ ਜੀ ਕਰਦਾ। ਆਓ ਸੁਣਿਆ ਤੈਨੂੰ ਸ਼ੌਂਕ ਟਾਈਮ ਦਾ ਜਦ ਜੀ ਕਰਦਾ, ਉਹੀ ਨੰਬਰ ਚੱਲਦਾ ਜੱਟ ਦਾ, ਸੁਣਿਆ ਤੈਨੂੰ ਸ਼ੌਂਕ ਟਾਈਮ ਦਾ ਜਦ ਜੀ। ਚੜ੍ਹਤ ਨਾਲੋਂ ਕੰਮ ਸਟੈਂਡ ਆਉਂਦੇ ਨੇ, ਇਹ ਵੀ ਤੂੰ ਅਜ਼ਮਾ ਲਵੀਂ। ਉਹੀ ਨੰਬਰ ਚੱਲਦਾ ਜੱਟ ਦਾ ਜੱਗ ਜੀ ਕਰਦਾ। ਆਓ ਸੁਣਿਆ ਤੈਨੂੰ ਸ਼ੌਂਕ ਟਾਈਮ ਦਾ ਜੱਗ ਜੀ ਕਰਦਾ। ਭੰਗੜਾ ਖੁੱਲ ਕੇ।
ਸੌਂਗ ਦੇ ਕੱਚੀਆਂ ਕੰਧਾਂ ਨਾ ਟੱਪ ਵੇ, ਸਿਰ ਤੋਂ ਮੁਟਿਆਰ ਨੂੰ ਵਿੱਚ ਪੈ ਜੂ ਕੱਪ ਵੇ, ਉਹ ਕੋਕਰੀ ਚ ਪੈ ਜੂ ਕੱਪ ਵੇ, ਤੇ ਰੁਮਾਲ ਕਮਾਉਂਦਾ ਦਿਲ ਬਰ ਜਾਨੀ, ਦਿਲ ਬਰ ਜਾਨੀ।
ਪੰਜਾਬ ਦੇ ਪੰਜਾਬੀ ਗਾਇਕ ਵੀ ਪੰਜਾਬ ਨੂੰ ਨਸ਼ਿਆਂ ਦੀ ਸਖਤ ਜ਼ੰਜੀਰਾਂ ਤੋਂ ਆਜ਼ਾਦ ਕਰ ਰਹੇ ਨੇ ਅਤੇ ਪੰਜਾਬ ਦੇ ਨੌਜਵਾਨਾਂ ਨੂੰ ਖੇਡਾਂ ਦੇ ਪ੍ਰਤੀ ਜੋੜਦੇ ਨੇ। ਪੰਜਾਬ ਦੇ ਪਿੰਡ ਕੋਕਰੀ ਦੇ ਵਸਨੀਕ ਪੰਜਾਬ ਦੇ ਮਸ਼ਹੂਰ ਪੰਜਾਬੀ ਗਾਇਕ Gagan Kokri ਦੇ ਵੱਲੋਂ ਵੀ ਆਪਣੇ ਪਿੰਡ ਦੇ ਵਿੱਚ ਕੋਕਰੀ ਫੁੱਟਬਾਲ ਚੈਂਪੀਅਨਸ਼ਿਪ ਕਰਵਾਈ ਜਾ ਰਹੀ ਹੈ ਤਾਂ ਜੋ ਨੌਜਵਾਨ ਪੀੜ੍ਹੀ ਨਸ਼ਿਆਂ ਤੋਂ ਦੂਰ ਰਹੇ। ਇਸ ਨੂੰ ਲੈ ਕੇ Gagan Kokri ਨੇ ਕਿਹਾ ਕਿ ਉਸ ਨੂੰ ਗਾਉਣਾ ਸ਼ੁਰੂ ਕੀਤੇ ਦਸ ਸਾਲ ਹੋ ਗਏ ਨੇ। ਉਸ ਦਾ ਸੁਪਨਾ ਸੀ ਕਿ ਉਹ ਆਪਣੇ ਪਿੰਡ ਦੇ ਵਿੱਚ ਉੱਚ ਪੱਧਰੀ ਖੇਡਾਂ ਕਰਵਾਉਣ, ਪਰ ਪਹਿਲਾਂ ਉਸ ਦੀ ਹਾਲਤ ਅਜਿਹੀ ਨਹੀਂ ਸੀ, ਪਰ ਹੁਣ ਸਭ ਕੁਝ ਸੰਭਵ ਹੈ, ਜਿਸ ਕਾਰਨ ਉਸਨੇ ਆਪਣੇ ਪਿੰਡ ਦੇ ਵਿੱਚ ਇਹ ਫੁੱਟਬਾਲ ਚੈਂਪੀਅਨਸ਼ਿਪ ਕਰਵਾਈ ਹੈ, ਜਿਸ ਦੇ ਵਿੱਚ ਦੇਸ਼ ਹੀ ਨਹੀਂ ਸਗੋਂ ਵਿਦੇਸ਼ਾਂ ਤੋਂ ਵੀ ਟੀਮਾਂ ਆਈਆਂ ਨੇ। ਇਸ ਦੇ ਨਾਲ ਹੀ ਉਹਨਾਂ ਦੇ ਵੱਲੋਂ ਅਖਾੜਾ ਵੀ ਲਾਇਆ ਗਿਆ ਹੈ, ਜਿਸ ਦੇ ਵਿੱਚ ਪੰਜਾਬੀ ਗਾਇਕ ਕੇ ਐਸ ਮੱਖਣ ਅਤੇ ਸਿੱਪੀ ਗਿੱਲ ਵੀ ਪਹੁੰਚੇ ਹੋਏ ਸਨ ਅਤੇ ਉਹਨਾਂ ਦੇ ਵੱਲੋਂ ਆਪਣੇ ਗੀਤਾਂ ਦੇ ਨਾਲ ਖੂਬ ਰੌਣਕਾਂ ਵੀ ਲਾਈਆਂ ਗਈਆਂ। ਇੱਕ ਵਾਰ ਤੁਸੀਂ ਵੀ ਦੇਖੋ ਜ਼ਰਾ ਇਹ ਵੀਡੀਓ।
ਮਨ ਤੇ ਕਾਕੇ ਜ਼ੋਰ ਹਿੱਕ ਦਾ ਸਮਾਂ ਆਉਂਦਾ ਇੱਥੇ ਹਰ ਇੱਕ ਦਾ, ਵਾਂਗ ਫਲਕਾਂ ਨਾਲ ਰਹਿ ਜਾਈਏ ਰੁੱਸ ਕੰਗਣ। ਚੜ੍ਹਤ ਨਾਲੋਂ ਕੰਮ ਸਟੈਂਡ ਆਉਂਦੇ ਨੇ, ਇਹ ਵੀ ਤੂੰ ਅਜ਼ਮਾ ਲਵੀਂ। ਉਹੀ ਨੰਬਰ ਜਦ ਜੀ ਕਰਦਾ, ਸੁਣਿਆ ਤੈਨੂੰ ਸ਼ੌਂਕ ਟਾਈਮ ਦਾ, ਉਹੀ ਨੰਬਰ ਚੱਲਦਾ ਗਗਨ ਦਾ ਜਦ ਜੀ ਕਰਦਾ। ਆਓ ਸੁਣਿਆ ਤੈਨੂੰ ਸ਼ੌਂਕ ਟਾਈਮ ਦਾ ਜਦ ਜੀ ਕਰਦਾ, ਉਹੀ ਨੰਬਰ ਚੱਲਦਾ ਜੱਟ ਦਾ, ਸੁਣਿਆ ਤੈਨੂੰ ਸ਼ੌਂਕ ਟਾਈਮ ਦਾ ਜਦ ਜੀ। ਚੜ੍ਹਤ ਨਾਲੋਂ ਕੰਮ ਸਟੈਂਡ ਆਉਂਦੇ ਨੇ, ਇਹ ਵੀ ਤੂੰ ਅਜ਼ਮਾ ਲਵੀਂ। ਉਹੀ ਨੰਬਰ ਚੱਲਦਾ ਜੱਟ ਦਾ ਜਦ ਜੀ ਕਰਦਾ। ਆਓ ਸੁਣਿਆ ਤੈਨੂੰ ਸ਼ੌਂਕ ਟਾਈਮ ਦਾ ਜਦ ਜੀ ਕਰਦਾ। ਭੰਗੜਾ ਖੁੱਲ ਕੇ।
ਕੱਚੀਆਂ ਕੰਧਾਂ ਨਾ ਟੱਪ ਵੇ, ਸਿਰ ਤੋਂ ਮੁਟਿਆਰ ਵਿੱਚ ਪੈ ਜੂ ਕੱਪ ਵੇ, ਉਹ ਕੋਕਰੀ ਚ ਪੈ ਜੂ ਕੱਪ ਵੇ। ਤੇ ਰੁਮਾਲ ਕਮਾਉਂਦਾ ਦਿਲਬਰ ਜਾਨੀ, ਦਿਲਬਰ ਜਾਨੀ, ਤੇ ਰੁਮਾਲ ਕਮਾਉਂਦਾ, ਕੋਕਰੀ ਤੇ ਰੁਮਾਲ ਕਮਾਉਂਦਾ। ਮੈਨੂੰ ਸਹਿਬਤ ਨਾਲ ਬੁਲਾਉਂਦਾ, ਮੈਨੂੰ ਸਹਿਬਤ ਨਾਲ ਬੁਲਾਉਂਦਾ, ਦਿਲਬਰ ਜਾਨੀ, ਦਿਲਬਰ ਜਾਨੀ। ਸਾਡੇ ਸਾਹਾਂ ਦੇ ਵਿੱਚ ਵਸਦਾ ਮੇਰੇ।